ਇਹ ਜਿਹੜੀ ਕਾਇਆ ਹੈ ਨਾ, ਸਤਿਗੁਰੂ ਜੀ ਫਰਮਾਉਂਦੇ ਹਨ, ਕਹਿੰਦੇ ਕਾਇਆ ਕੋਟ ਅਪਾਰ ਹੈ ਅੰਦਰ ਹਟ ਨਾਲੇ। ਇਹ ਕਹਿੰਦੇ ਕਾਇਆ ਨੂੰ ਤੂੰ ਐਵੇਂ ਨਾ ਸਮਝ, ਇਹ ਪੂਰੀ ਸ੍ਰਿਸ਼ਟੀ ਦਾ ਨਕਸ਼ਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਇਹਨਾਂ ਨੇਤਰਾਂ ਨਾਲ ਤੁਸੀਂ ਸੰਸਾਰ ਤੇ ਦੇਖਦੇ ਹੋ, ਸਾਰਾ ਕੁਝ ਸਰੀਰ ਦੇ ਅੰਦਰ ਹੈ। ਗੁਰਮੁਖੋ, ਪਰ ਪ੍ਰਾਪਤ ਕਿਵੇਂ ਹੋਵੇਗਾ? ਜੇ ਗੁਰੂ ਸਾਹਿਬ ਦੇ ਬਚਨਾਂ ਉੱਤੇ ਚੱਲਾਂਗੇ। ਸੁਣਿਆ ਮੰਨਿਆ ਮਨ ਕੀਤਾ ਭਾਉ। ਜੋ ਗੁਰਬਾਣੀ ਗੁਰੂ ਫਰਮਾਉਂਦੇ ਹਨ ਉਸ ਨੂੰ ਸੁਣਨਾ ਸਿੱਖੋ। ਸਭ ਤੋਂ ਪਹਿਲਾਂ ਸਾਨੂੰ ਸੁਣਨ ਦੀ ਅਵਸਥਾ ਬਣਾਉਣੀ ਪਵੇਗੀ। ਅਸੀਂ ਸੁਣਨ ਤੋਂ ਹੀ ਭੱਜਦੇ ਹਾਂ। ਤੁਸੀਂ ਦੇਖੋ, ਅਸੀਂ ਸੁਣਨ ਦੇ ਟਾਈਮ ਸਾਡਾ ਮਨ ਫੇਰ ਕਿਤੇ ਭੱਜਿਆ ਫਿਰਦਾ ਹੈ। ਜੇਕਰ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਚਨਾਂ ਨੂੰ ਉਸ ਸਮੇਂ ਸੁਣਿਆ ਹੁੰਦਾ, ਇਹ ਨਾ ਸੋਚੋ ਕਿ ਤੁਸੀਂ ਅੱਜ ਹੀ ਇਸ ਮਾਤ ਲੋਕ ਦੇ ਵਿੱਚ ਹੋ। ਜਦੋਂ ਦੀ ਇਹ ਕਾਇਨਾਤ ਬਣੀ ਹੈ, ਜਦੋਂ ਦੀ ਇਹ ਸ੍ਰਿਸ਼ਟੀ ਬਣੀ ਹੈ, ਉਦੋਂ ਦੀ ਹੀ ਤੁਸੀਂ ਹੋ, ਉਦੋਂ ਦਾ ਹੀ ਮੈਂ ਹਾਂ। ਮੈਂ ਵੀ ਉਹਨਾਂ ਵਿੱਚੋਂ ਹੀ ਹਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਫਰਮਾਇਆ, ਅਸੀਂ ਉਹਨਾਂ ਨੂੰ ਸੁਣਿਆ ਨਹੀਂ। ਹੋ ਸਕਦਾ ਸੀ ਉਹਨਾਂ ਦੇ ਵਿੱਚ ਹੋਈਏ ਜਦੋਂ ਗੁਰੂ ਨਾਨਕ ਸਾਹਿਬ ਪਿੰਡ ਦਰ ਪਿੰਡ ਜਾ ਕੇ ਲੋਕਾਂ ਨੂੰ ਸਮਝਾ ਰਹੇ ਸਨ, ਜਗਾ ਰਹੇ ਸਨ ਸੁੱਤੇ ਪਿਆਂ ਨੂੰ, ਤੇ ਅਸੀਂ ਉਹਨਾਂ ਨੂੰ ਪਿੰਡ ਚੋਂ ਕੱਢਣ ਵਾਲਿਆਂ ਚੋਂ ਹੋਈਏ, ਹੋ ਸਕਦਾ ਵੱਟੇ ਮਾਰਨ ਵਾਲਿਆਂ ਚੋਂ ਹੋਈਏ, ਕਿਰਾਇਆ ਕਹਿਣ ਵਾਲਿਆਂ ਚੋਂ ਹੋਈਏ। ਸੋ ਕਹਿਣ ਦਾ ਭਾਵ ਹੈ ਅਸੀਂ ਗੁਰੂ ਸਾਹਿਬਾਨ ਦਾ ਕਹਿਣਾ ਮੰਨਿਆ ਹੀ ਨਹੀਂ, ਸੁਣਿਆ ਹੀ ਨਹੀਂ। ਜੇ ਸੁਣਨ ਦੀ ਅਵਸਥਾ ਹੁੰਦੀ ਫਿਰ ਸ਼ਾਇਦ ਸਾਡੇ ਅੰਦਰ ਕੋਈ ਬਚਨ ਵਸ ਜਾਂਦਾ, ਫਿਰ ਅਸੀਂ ਮੰਨ ਵੀ ਲੈਂਦੇ। ਤੋ ਸੋ ਗੁਰਮੁਖੋ, ਜੇ ਉਸ ਸਮੇਂ ਸੁਣਿਆ ਨਹੀਂ ਤਾਂ ਹੁਣ ਸੁਣ ਲਈਏ ਜੋ ਗੁਰਬਾਣੀ ਗੁਰੂ ਫਰਮਾਉਂਦੇ ਹਨ, ਸੁਣਿਆ ਮੰਨਿਆ ਮਨ ਕੀਤਾ ਭਾਉ। ਗੁਰਮੁਖੋ, ਆਪਣੇ ਮਨ ਨੂੰ ਗੁਰੂ ਸਾਹਿਬ ਦੇ ਬਚਨਾਂ ਅਨੁਸਾਰ ਲਾ ਦਿਓ। ਫਿਰ ਸਤਿਗੁਰ ਕੀ ਫਰਮਾਉਂਦੇ ਹਨ? ਇਹ ਜਿਹੜੇ ਪੰਜ ਪਹਿਰੇਦਾਰ ਹਨ, ਇਹਨਾਂ ਦਾ ਕੰਮ ਹੈ ਸੁਵਾਸਾਂ ਦੀ ਪੂੰਜੀ ਨੂੰ ਲੁੱਟਣਾ। ਹੁਣ ਤੁਸੀਂ ਇਹਦੇ ਨਾਲ ਕਿਸ ਤਰ੍ਹਾਂ ਕੀ ਕਮਾਉਣਾ ਸੀ? ਗੁਰਮੁਖ ਨਾਮ ਰੂਪੀ ਰਤਨ ਲੈਣਾ ਸੀ। ਕਿੱਦਾਂ ਲਿੱਤਾ ਜਾ ਸਕਦਾ ਹੈ? ਆਓ ਗੁਰਮੁਖੋ, ਜਿਹੜਾ ਆਪਣੇ ਗੁਰੂ ਘਰ ਦਾ ਗੁਰਮੰਤਰ ਹੈ, ਵਾਹਿਗੁਰੂ ਗੁਰਮੰਤਰ ਹੈ। ਤੁਸੀਂ ਇਸ ਪੂਰੇ ਵਿਸ਼ਵ ਦੇ ਵਿੱਚ ਕਿਤੇ ਵੀ ਨਿਗਾਹ ਮਾਰ ਕੇ ਦੇਖ ਲਓ, ਗੁਰੂ ਨਾਨਕ ਦੇ ਘਰ ਤੋਂ ਇਲਾਵਾ ਕਿਸੇ ਹੋਰ ਘਰ ਦੇ ਵਿੱਚ ਗੁਰਮੰਤਰ ਨਹੀਂ ਜੇ ਮਿਲਦਾ, ਮੰਤਰ ਮਿਲਦਾ ਹੈ। ਗੁਰਮੰਤਰ ਕਿੱਥੇ ਹੈ? ਗੁਰੂ ਨਾਨਕ ਦੇ ਘਰ ਦੇ ਵਿੱਚ ਹੈ। ਇਹਨੂੰ ਗੁਰਮੰਤਰ ਕਿਉਂ ਕਹਿੰਦੇ ਹਨ? ਗੁਰੂ ਤੱਕ ਪਹੁੰਚਾਉਣ ਦਾ ਮੰਤਰ, ਗੁਰਮੰਤਰ। ਹੁਣ ਗੁਰੂ ਕੌਣ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਜਿਹੜਾ ਵਾਹਿਗੁਰੂ ਗੁਰਮੰਤਰ ਹੈ, ਸ਼ਬਦ ਗੁਰੂ ਹੈ। ਜਿਹੜਾ ਸਾਡਾ ਗੁਰੂ ਹੈ ਉਹ ਸ਼ਬਦ ਹੈ। ਜਦੋਂ ਸਿੱਧਾਂ ਨਾਲ ਗੁਰੂ ਨਾਨਕ ਸਾਹਿਬ ਦਾ ਵਿਚਾਰ ਵਟਾਂਦਰਾ ਹੋਇਆ, ਸਿੱਧਾਂ ਨੇ ਗੁਰੂ ਨਾਨਕ ਸਾਹਿਬ ਨੂੰ ਵਚਨ ਕੀਤਾ, ਕਵਣ ਗੁਰੂ ਜਿਸ ਕਾ ਤੂੰ ਚੇਲਾ। ਸਤਿਗੁਰ ਨੇ ਕੀ ਜਵਾਬ ਦਿੱਤਾ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਜਿਹੜਾ ਮੇਰਾ ਗੁਰੂ ਹੈ ਉਹ ਕੀ ਹੈ? ਸ਼ਬਦ ਹੈ।
ਸ਼ਬਦ ਨੂੰ ਕੀ ਕਿਹਾ ਹੈ? ਗੁਰੂ ਆਖਿਆ ਹੈ। ਇਹ ਜਿਹੜਾ ਵਾਹਿਗੁਰੂ ਗੁਰਮੰਤਰ ਹੈ, ਉਹ ਸ਼ਬਦ ਤੱਕ ਪਹੁੰਚਾਉਂਦਾ ਹੈ। ਗੁਰੂ ਪੰਚਮ ਪਾਤਸ਼ਾਹ ਨੇ ਹੋਰ ਸੌਖੇ ਤਰੀਕੇ ਨਾਲ ਸਮਝਾਇਆ ਹੈ। ਕਹਿੰਦੇ ਇਹ ਜਿਹੜਾ ਸ਼ਬਦ ਹੈ, ਇਹਨੂੰ ਨਾਮ ਵੀ ਆਖਦੇ ਹਨ। ਇਹ ਜੋ ਤੁਸੀਂ ਇਹਨਾਂ ਨੇਤਰਾਂ ਨਾਲ ਦੇਖ ਰਹੇ ਹੋ, ਇਹ ਸਾਰਾ ਕੁਝ ਉਹ ਤੋਂ ਹੀ ਉਤਪੰਨ ਹੁੰਦਾ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਕਾਸ਼ ਪਤਾਲ, ਨਾਮ ਕੇ ਧਾਰੇ ਪੁਰੀਆ ਸਭ ਪਵਨ। ਇਹਨੂੰ ਹੀ ਸ਼ਬਦ ਆਖਿਆ ਹੈ। ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਜਦੋਂ ਪਰਮਾਤਮਾ ਚਾਹੁੰਦਾ ਹੈ, ਇਸ ਸੰਸਾਰ ਚੋਂ ਸ਼ਬਦ ਨੂੰ ਕੱਢ ਲੈਂਦਾ ਹੈ, ਇੱਥੇ ਪਰਲੋ ਮਹਾਪਰਲੋ ਆ ਜਾਂਦੀ ਹੈ। ਜਦੋਂ ਪਰਮਾਤਮਾ ਚਾਹੁੰਦਾ ਹੈ, ਫਿਰ ਇਸ ਸੰਸਾਰ ਦੇ ਵਿੱਚ ਸ਼ਬਦ ਨੂੰ ਭੇਜ ਦਿੰਦਾ ਹੈ ਤੇ ਫਿਰ ਉਤਪਤੀ ਹੋ ਜਾਂਦੀ ਹੈ। ਸੋ ਗੁਰਮੁਖੋ, ਇਸੇ ਨੂੰ ਗੁਰਬਾਣੀ 'ਚ ਹੁਕਮ ਵੀ ਕਿਹਾ ਹੈ। ਸਾਰਾ ਸੰਸਾਰ ਇਸੇ ਨਾਮ ਦੀ ਗੱਲ ਕਰਦਾ ਹੈ। ਮੁਸਲਮਾਨ ਵੀਰ ਇਸ ਨੂੰ ਬਾਂਗ ਕਹਿੰਦੇ ਹਨ, ਕਲਮਾ ਕਹਿੰਦੇ ਹਨ, ਯਹੂਦੀ ਇਸੇ ਨੂੰ ਲੰਗਾਜ ਕਹਿੰਦੇ ਹਨ, ਕ੍ਰਿਸਚਨ ਇਸੇ ਨੂੰ ਵਰਡ ਕਹਿੰਦੇ ਹਨ, ਹਿੰਦੂ ਮਹਾਤਮਾ ਇਸ ਨੂੰ ਰਾਮ ਨਾਮ ਕਹਿੰਦੇ ਹਨ, ਸਤਿਗੁਰ ਇਸ ਨੂੰ ਧੁਰ ਕੀ ਬਾਣੀ, ਅਨਹਦ ਬਾਣੀ, ਸੱਚਾ ਸ਼ਬਦ, ਅਨੇਕਾਂ ਨਾਮਾਂ ਨਾਲ ਇਸ ਦੀ ਗੱਲ ਕੀਤੀ ਹੈ। ਗੁਰਮੁਖੋ, ਇਹ ਜੋ ਸ਼ਬਦ ਹੈ, ਉੱਥੇ ਤੱਕ ਸਾਨੂੰ ਕੌਣ ਪਹੁੰਚਾਉਂਦਾ ਹੈ? ਵਾਹਿਗੁਰੂ ਗੁਰਮੰਤਰ। ਹੁਣ ਗੁਰਮੁਖੋ, ਗੁਰਮੰਤਰ ਜਪਣਾ ਕਿੱਦਾਂ ਹੈ? ਦੇਖੋ, ਲੱਕੜ ਦੇ ਵਿੱਚ ਅੱਗ ਹੈ, ਪਰ ਸਾਨੂੰ ਦਿਖਾਈ ਤਾਂ ਨਹੀਂ ਦਿੰਦੀ। ਜੇ ਅਸੀਂ ਜੁਗਤੀ ਦਾ ਇਸਤੇਮਾਲ ਕਰੀਏ, ਲੱਕੜ ਤੇ ਲੱਕੜ ਨੂੰ ਘਸਾਈਏ ਤਾਂ ਕੀ ਹੋਵੇਗਾ? ਅੱਗ ਪ੍ਰਗਟ ਹੋ ਜਾਵੇਗੀ। ਇਸੇ ਤਰ੍ਹਾਂ ਦੁੱਧ ਦੇ ਵਿੱਚ ਘਿਓ ਹੈ, ਪਰ ਸਾਨੂੰ ਬਾਹਰ ਨਿਕਲਣ ਲਈ ਕੀ ਜ਼ਰੂਰਤ ਪੈਂਦੀ ਹੈ? ਜੁਗਤੀ ਦੀ ਜ਼ਰੂਰਤ ਪੈਂਦੀ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਸਗਲ ਬਨਸਪਤੀ ਮਾਹੇ ਬਸੰਤਰ ਸਗਲ ਦੂਧ ਮੇ ਕੀਆ, ਊਚ ਨੀਚ ਮਹਿ ਜੋਤ ਸਮਾਨੀ ਘਟ ਘਟ ਮਾਧੋ ਜੀਆ। ਜਿਸ ਪਰਮਾਤਮਾ ਨੂੰ ਅਸੀਂ ਬਾਹਰ ਢੂੰਡ ਰਹੇ ਹਾਂ, ਉਹ ਕਿੱਥੇ ਹੈ? ਸਰੀਰ ਦੇ ਅੰਦਰ ਹੈ। ਇਸ ਕਰਕੇ ਸਤਿਗੁਰ ਨੂੰ ਫਰਮਾਣਾ ਪਿਆ, ਹਰਿ ਮੰਦਰ ਇਹ ਸਰੀਰ ਹੈ। ਕਹਿੰਦੇ ਭਾਈ, ਹਰੀ ਦਾ ਮੰਦਰ ਤੁਹਾਡਾ ਇਹ ਸਰੀਰ ਹੈ, ਇਹਦੇ ਵਿੱਚ ਉਹ ਹਰੀ ਬੈਠਾ ਹੈ। ਅੱਗੇ ਕੀ ਫਰਮਾਉਂਦੇ ਹਨ? ਹਰ ਮੰਦਰ ਮੈਂ ਹਰ ਬਸੇ। ਜਿਸ ਤਰ੍ਹਾਂ ਆਪਾਂ ਦੁਨਿਆਵੀ ਤੌਰ ਤੇ ਗੱਲ ਕਰ ਲਈਏ ਕਿ ਜਿੱਦਾਂ ਬਾਹਰ ਕੋਈ ਸ਼ਨੀ ਦੀ ਮੂਰਤੀ ਹੋਵੇ, ਅਸੀਂ ਉਹਨੂੰ ਕੀ ਆਖਦੇ ਹਾਂ? ਸ਼ਨੀ ਦਾ ਮੰਦਰ। ਜਿੱਥੇ ਰਾਮ ਦੀ ਮੂਰਤੀ, ਅਸੀਂ ਉਹਨੂੰ ਰਾਮ ਦਾ ਮੰਦਰ ਆਖਦੇ ਹਾਂ। ਸੱਚੇ ਪਾਤਸ਼ਾਹ ਕਹਿੰਦੇ, ਬਾਹਰ ਦੇ ਮੰਦਰਾਂ ਨੂੰ ਛੱਡ ਕੇ ਜਿਹੜਾ ਤੁਹਾਡਾ ਬਣਾਇਆ ਹੈ, ਅਸਲ ਮੰਦਰ ਇਹ ਸਰੀਰ ਹੈ। ਹਰ ਮੰਦਰ ਇਹ ਸਰੀਰ ਹੈ। ਜਦੋਂ ਗਿਆਨ ਰੂਪੀ ਰਤਨ ਤੁਹਾਨੂੰ ਮਿਲ ਜਾਂਦਾ ਹੈ, ਤੁਹਾਨੂੰ ਇਹਦੀ ਸੋਝੀ ਆ ਜਾਂਦੀ ਹੈ, ਫਿਰ ਤੁਹਾਨੂੰ ਅੰਦਰ ਨਜ਼ਰ ਆਉਂਦਾ ਹੈ। ਹਰ ਮੰਦਰ ਮੈਂ ਹਰ ਬਸੇ ਸਰਬ ਨਿਰੰਤਰ ਸੋਏ। ਜਦੋਂ ਤੁਹਾਨੂੰ ਅੰਦਰੋਂ ਮਿਲਦਾ ਹੈ, ਤੁਹਾਨੂੰ ਹਰ ਇੱਕ ਦੇ ਵਿੱਚ ਉਹੀ ਨਜ਼ਰ ਆਉਂਦਾ ਹੈ। ਫਿਰ ਸਾਡੇ ਪਾਸ ਹੈ ਨਾ ਭਾਈ ਕਨ੍ਹਈਆ ਜੀ ਵਾਲੀ ਮਿਸਾਲ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਆਪਾਂ ਸਾਰੇ ਹੀ ਜਾਣਦੇ ਹਾਂ, ਕਿਉਂਕਿ ਜੇ ਅਸੀਂ ਇਸ ਵਿਚਾਰ ਨੂੰ ਕਰਦੇ ਹਾਂ, ਲੰਬੀ ਚਲੀ ਜਾਂਦੀ ਹੈ, ਪਰ ਛੋਟੀ ਜਿਹੀ ਇੱਥੇ ਗੱਲ ਕਹਿਣੀ ਜ਼ਰੂਰੀ ਹੈ। ਜਦੋਂ ਸਾਨੂੰ ਸਮਝ ਆ ਜਾਂਦੀ ਹੈ, ਅੰਦਰ ਅਸੀਂ ਸਰੀਰ ਦੇ ਵਿੱਚ ਵੜਨਾ ਸਿੱਖ ਲੈਂਦੇ ਹਾਂ ਤੇ ਸਾਨੂੰ ਬਾਹਰ ਵੀ ਉਹੀ ਨਜ਼ਰ ਹੁੰਦਾ। ਅੰਤਰ ਬਾਹਰ ਇੱਕੋ ਜਾਣ। ਫਿਰ ਅੰਦਰ ਤੇ ਬਾਹਰ ਇੱਕੋ, ਫਿਰ ਤੁਹਾਡਾ ਕੌਣ ਦੁਸ਼ਮਣ ਹੈ? ਕੋਈ ਹੋ ਸਕਦਾ ਹੈ? ਕੋਈ ਤੁਹਾਡਾ ਦੁਸ਼ਮਣ ਨਹੀਂ, ਤੁਹਾਡਾ ਕੋਈ ਵੈਰੀ ਨਹੀਂ। ਆਪਾਂ ਸਾਰੇ ਜਾਣਦੇ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿੰਨਾ ਸਮਾਂ, ਜ਼ਿਆਦਾਤਰ ਸਮਾਂ ਸੱਚੇ ਪਾਤਸ਼ਾਹ ਦਾ ਜੰਗਾਂ ਯੁੱਧਾਂ ਦੇ ਵਿੱਚ ਬਤੀਤ ਹੋਇਆ, ਪਰ ਆਪਾਂ ਜਾਣਦੇ ਹਾਂ ਉਹਨਾਂ ਦਾ ਇੱਕ ਪਰਮ ਸੇਵਕ ਭਾਈ ਕਨ੍ਹਈਆ ਜੀ, ਜੋ ਕਿ ਦੁਸ਼ਮਣਾਂ ਨੂੰ ਪਾਣੀ ਪਿਲਾਉਣ ਦਾ ਕੰਮ ਕਰਦੇ ਸਨ, ਉਹਨਾਂ ਨੇ ਉਹੀ ਸੇਵਾ ਸਾਂਭੀ ਹੋਈ ਸੀ। ਕੀ ਦੇਖਦੇ ਹਨ? ਕੋਈ ਦੁਸ਼ਮਣ ਜਦੋਂ ਪਿਆ ਹੈ, ਕੋਈ ਪਾਣੀ ਮੰਗ ਰਿਹਾ, ਉਹਨੂੰ ਵੀ ਪਾਣੀ ਪਿਲਾ ਰਹੇ ਹਨ। ਸਿੱਖਾਂ ਨੇ ਜਾ ਕੇ ਗੁਰੂ ਸਾਹਿਬ ਨੂੰ ਸ਼ਿਕਾਇਤ ਕੀਤੀ ਕਿ ਪਾਤਸ਼ਾਹ, ਤੁਹਾਡਾ ਜਿਹੜਾ ਇੱਕ ਸਿੱਖ ਹੈ ਉਹ ਦੁਸ਼ਮਣਾਂ ਦੀ ਮਦਦ ਕਰ ਰਿਹਾ ਹੈ। ਕਹਿੰਦੇ ਭਾਈ ਬੁਲਾਓ ਹੁਣ ਸੱਚੇ ਪਾਤਸ਼ਾਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਉਹ ਤਾਂ ਸਭ ਜਾਣਦੇ ਹਨ। ਭਾਈ ਇਹ ਸੱਚਾ ਹੈ, ਇਹਨੂੰ ਅੰਦਰ ਪਕੜ ਹੋ ਗਈ ਹੈ। ਜਦੋਂ ਉਹਨਾਂ ਨੂੰ ਬੁਲਾਇਆ ਗਿਆ, ਉਹ ਗਲ ਦੇ ਵਿੱਚ ਪੱਲਵ ਪਾ ਕੇ ਸਤਿਗੁਰ ਦੇ ਚਰਨ ਕਮਲਾਂ ਵਿੱਚ ਹਾਜ਼ਰ ਹੋ ਕੇ ਕਹਿੰਦੇ ਪਾਤਸ਼ਾਹ, ਦਾਸ ਤੋਂ ਕੋਈ ਭੁੱਲ ਹੋ ਗਈ ਹੈ? ਕਹਿੰਦੇ ਭਾਈ ਗੁਰਮੁਖੋ, ਤੁਹਾਡੀ ਸ਼ਿਕਾਇਤ ਆਈ ਹੈ, ਸਿੰਘ ਆਖਦੇ ਆ ਕਿ ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਹੋ। ਕਹਿੰਦਾ ਪਾਤਸ਼ਾਹ, ਦੁਸ਼ਮਣ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦਾ, ਜਿੱਥੇ ਵੀ ਮੁਖ ਅੱਡ ਰਿਹਾ ਤੇਰਾ ਹੀ ਤਾਂ ਮੁਖ ਅੱਡਿਆ ਜਾ ਰਿਹਾ, ਮੈਂ ਤੈਨੂੰ ਇਨਕਾਰ ਕਿਸ ਤਰ੍ਹਾਂ ਕਰ ਸਕਦਾ ਹਾਂ? ਗੁਰਮੁਖੋ, ਬਲਿਹਾਰੇ ਜਾਈਏ ਕਲਗੀਧਰ ਦਸ਼ਮੇਸ਼ ਪਿਤਾ ਦੇ ਗਲ ਨਾਲ ਲਾ ਲਿਆ ਤੇ ਕੀ ਕਹਿ ਰਹੇ ਨੇ? ਕਹਿੰਦੇ ਅੱਜ ਤੋਂ ਜਲ ਦੀ ਸੇਵਾ ਦੇ ਨਾਲ ਮੱਲਮ ਪੱਟੀ ਵੀ ਤੁਸੀਂ ਕਰਨੀ ਹੈ। ਗੁਰਮੁਖੋ, ਇਹ ਪਹਿਚਾਨ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਦੋਂ ਸਾਨੂੰ ਅੰਦਰੋਂ ਦਰਸ਼ਨ ਹੋ ਜਾਂਦੇ ਹਨ, ਫਿਰ ਸਾਰਿਆਂ ਵਿੱਚ ਉਹੀ ਤਾਂ ਨਜ਼ਰ ਆਉਂਦਾ ਹੈ, ਫਿਰ ਉਹ ਤੋਂ ਬਿਨਾਂ ਹੋਰ ਹੈ ਕੌਣ ਹੈ? ਗੁਰਮੁਖੋ, ਉੱਥੇ ਤੱਕ ਪਹੁੰਚਣ ਲਈ ਕੀ ਜਪਣਾ ਪਵੇਗਾ? ਵਾਹਿਗੁਰੂ ਗੁਰ ਮੰਤਰ ਜਪਣਾ ਪਵੇਗਾ। ਉਹ ਕਿਸ ਤਰ੍ਹਾਂ ਜਪਣਾ ਹੈ? ਆਪਾਂ ਸਾਰਿਆਂ ਨੇ 5 ਮਿੰਟ ਸਿਮਰਨ ਵੀ ਕਰ ਲਈਏ, ਨਾਲ ਦੀ ਨਾਲ ਵਿਚਾਰ ਚੱਲੇਗੀ ਤੇ ਸਿਮਰਨ ਵੀ ਹੋਵੇਗਾ। ਗੁਰਮੁਖੋ, ਜਦੋਂ ਵਾਹ ਆਖਣਾ ਹੈ, ਸਵਾਸ ਅੰਦਰ ਨੂੰ ਜਾਵੇ ਤੇ ਬਾਹਰ ਆਵੇ ਤਾਂ ਗੁਰੂ ਦੀ ਆਵਾਜ਼ ਦੇਣੀ ਹੈ। ਕੁਝ ਗੁਰਮੁਖ ਇਹ ਕਹਿੰਦੇ ਵੀ ਇਹਦੇ ਨਾਲ ਕੀ ਹੋ ਜਾਵੇ ਆ। ਗੁਰਮੁਖੋ, ਗੁਰਬਾਣੀ ਦੇ ਵਿੱਚ ਸਵਾਸ ਗਰਾਸ ਦੀ ਗੱਲ ਕੀਤੀ ਹੈ। ਜਦੋਂ ਤੱਕ ਸਾਹ ਨਹੀਂ ਲਿੱਤਾ ਸੀ ਇਹ ਕੀਮਤੀ ਸੀ, ਜਦੋਂ ਸਾਹ ਲੈ ਲਿਆ, ਅਸੀਂ ਖਰਚ ਕਰ ਲਿਆ, ਇਹ ਅਸੀਂ ਕਿਤੇ ਵਰਤ ਲਿਆ। ਫਿਰ ਅੱਗੇ ਆਪਾਂ ਇਸ ਦੇ ਉੱਤੇ ਵਿਚਾਰ ਕਰਾਂਗੇ। ਪਹਿਲਾਂ ਆਪਾਂ ਸਿਮਰਨ ਕਰੀਏ ਵੀ ਕਿਸ ਤਰ੍ਹਾਂ ਇਸ ਨੂੰ ਅਸੀਂ ਖਰਚ ਕਰਕੇ ਇਹਦੇ ਵੱਟੇ ਅਸੀਂ ਕੀ ਲੈਂਦੇ ਹਾਂ। ਆਓ ਗੁਰਮੁਖੋ, ਸਵਾਸ ਅੰਦਰ ਜਾਵੇ ਵਾਹ, ਬਾਹਰ ਆਵੇ ਗੁਰੂ ਦੀ ਆਵਾਜ਼ ਦੇਣੀ ਹੈ। ਧੁਨ ਦੇ ਵਿੱਚ ਧਿਆਨ ਧਰਨਾ ਹੈ, ਕਿਉਂਕਿ ਸਾਡਾ ਗੁਰੂ ਸ਼ਬਦ ਗੁਰੂ ਹੈ। ਸੋ ਸ਼ਬਦ ਗੁਰੂ ਕੀ ਹੈ? ਇੱਕ ਧੁਨ ਹੈ। ਧੁਨ ਮਹਿ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਖਾਣੀ। ਜਿਹੜੀ ਕਥਾ ਕੀਤੀ ਨਹੀਂ ਜਾ ਸਕਦੀ, ਆਪਾਂ ਉਹਨੂੰ ਜਾਣ ਸਕਦੇ ਹਾਂ, ਪਰ ਕਿੱਦਾਂ? ਸਿਮਰਨ ਦੁਆਰਾ। ਧੁਨ ਦੇ ਵਿੱਚ ਧਿਆਨ ਧਰਨਾ ਹੈ। ਆਓ ਗੁਰਮੁਖੋ ਸਿਮਰਨ ਕਰੀਏ। ਵਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਰੋ ਭਾਈ ਸਾਰੇ ਉੱਚੀ ਆਵਾਜ਼ ਦੇ ਵਿੱਚ ਸਾਰੇ, ਕੋਈ ਵੀ ਰਸਨਾ ਵਾਂਝੀ ਨਾ ਰਹੇ ਭਾਈ।
ਉੱਚੀ ਆਵਾਜ਼ ਦੇ ਵਿੱਚ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
Waheguru Ji Ka Khalsa, Waheguru Ji Ki Fateh. ਇਸ ਤਰ੍ਹਾਂ ਆਪਾਂ ਸਿਮਰਨ ਕਰਦਿਆਂ ਕਰਦਿਆਂ ਧੁਨ ਦੇ ਵਿੱਚ ਧਿਆਨ ਰੱਖਦਿਆਂ ਹੋਇਆਂ ਅਸੀਂ ਸਹਿਜ ਵਿੱਚ ਜਾਣਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਸਿਮਰਨ ਕਰੋਗੇ, ਸਿਮਰਨ ਕਰਦਿਆਂ ਕਰਦਿਆਂ ਤੁਹਾਨੂੰ ਇੱਕ ਨੀਂਦ ਆਵੇਗੀ। ਜਿਵੇਂ ਆਪਾਂ ਦੁਨਿਆਵੀ ਤੌਰ ਤੇ ਨੀਂਦ ਦੀ ਗੱਲ ਕਰੀਏ, ਉਹਦੇ ਵਿੱਚ ਸਾਨੂੰ ਸੁਪਨੇ ਸ਼ੁਰੂ ਹੋ ਜਾਂਦੇ ਹਨ, ਪਰ ਜਦੋਂ ਤੁਸੀਂ ਸਹਿਜ ਵਿੱਚ ਜਾਓਗੇ, ਇਹਦੇ ਨਾਲ ਤੁਹਾਨੂੰ ਸੁਪਨੇ ਨਹੀਂ ਆਉਣਗੇ। ਜਦੋਂ ਤੁਸੀਂ ਉੱਠੋਗੇ, ਬਿਲਕੁਲ ਤਰੋ ਤਾਜ਼ਾ ਤੇ ਫਰੈਸ਼ ਹੋਵੋਗੇ, ਹੈਰਾਨ ਹੋਵੋਗੇ, ਤੁਹਾਡੇ ਸਰੀਰ ਦੀਆਂ ਅੱਧੀਆਂ ਬਿਮਾਰੀਆਂ ਗਾਇਬ ਹੋ ਜਾਣਗੀਆਂ। ਵੈਸੇ ਤਾਂ ਬਿਮਾਰੀ ਹੁੰਦੀ ਹੀ ਨਹੀਂ ਹੈ। ਜੇ ਮੈਡੀਕਲ ਸਾਇੰਸ ਦੀ ਗੱਲ ਕਰੀਏ, ਉਹ ਆਖਦੇ ਹਨ 25,000 ਬਿਮਾਰੀਆਂ ਹਨ, ਪਰ 24,975 ਬਿਮਾਰੀਆਂ ਮਨ ਦੀ ਪਰੇਸ਼ਾਨੀ ਨਾਲ ਲੱਗਦੀਆਂ ਹਨ। ਸਤਿਗੁਰੂ ਜੀ ਗੁਰਬਾਣੀ ਵਿੱਚ ਸਾਨੂੰ ਸਮਝਾਣਾ ਕਰਦੇ ਹਨ। ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਨਿਤਾ ਪ੍ਰਤੀ ਪੜ੍ਹਦੇ ਹਾਂ। ਕੀ ਪੜ੍ਹਦੇ ਹਾਂ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਿਸ ਤਰ੍ਹਾਂ ਬਿਮਾਰੀਆਂ ਲੱਗਦੀਆਂ ਹਨ? ਮਨ ਦੀ ਪਰੇਸ਼ਾਨੀ ਦੁਆਰਾ ਤਨ ਨੂੰ ਬਿਮਾਰੀਆਂ ਲੱਗਦੀਆਂ। ਪਿੱਛੇ ਜਿਹੇ ਆਪਾਂ ਦੇਖਿਆ ਨਾ, ਕਰੋਨਾ ਰੂਪੀ ਬਿਮਾਰੀ ਆਈ। ਤੁਸੀਂ ਕੀ ਸੋਚਦੇ ਹੋ, ਕਰੋਨਾ ਨੇ ਬੰਦੇ ਮਾਰੇ ਹਨ? ਕਰੋਨਾ ਨੇ ਬੰਦੇ ਨਹੀਂ ਮਾਰੇ, ਸਾਡੇ ਡਰ ਨਾਲ ਮਾਰੇ ਹਨ। ਡਰ ਨਾਲ ਅਸੀਂ ਮਰੇ ਹਾਂ।